ਫਗਵਾੜਾ ਦੇ ਪਿੰਡ ਪਾਸਟਾ ਵਿਖੇ ਇੱਕ ਨੌਜਵਾਨ ਨੇ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀ, ਜਿਸ ਦੇ ਪਹਿਚਾਣ ਕੁਲਦੀਪ ਕੁਮਾਰ ਨਿਵਾਸੀ ਪਾਂਸਟਾ ਵਜੋਂ ਹੋਈ ਹੈ। ਕੁਲਦੀਪ ਕੁਮਾਰ ਦੇ ਭਰਾ ਕੁਲਵਿੰਦਰ ਨੇ ਦੱਸਿਆ ਕਿ ਉਸ ਦਾ ਭਰਾ ਕੁਲਦੀਪ ਕਰਜ਼ੇ ਤੋਂ ਪਰੇਸ਼ਾਨ ਰਹਿੰਦਾ ਸੀ। ਉਸ ਨੇ ਦੱਸਿਆ ਕਿ ਉਸ ਦੇ ਨਾਮ ਤੇ ਉਸ ਦੇ ਇੱਕ ਰਿਸ਼ਤੇਦਾਰ ਨੇ ਕਰਜ਼ਾ ਲਿਆ ਸੀ ਅਤੇ ਬੈਂਕ ਵਾਲੇ ਉਸ ਨੂੰ ਲਗਾਤਾਰ ਪਰੇਸ਼ਾਨ ਕਰ ਰਹੇ ਸੀ, ਜਿਸ ਕਾਰਨ ਉਸ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਅਤੇ ਉਸ ਦੀ ਮੌਤ ਹੋ ਗਈ। ਕੁਲਵਿੰਦਰ ਨੇ ਦੱਸਿਆ ਕਿ ਉਹ ਉਨੀ ਦੇਰ ਤੱਕ ਪੋਸਟਮਾਰਟਮ ਨਹੀਂ ਕਰਨਗੇ ਜਿੰਨੀ ਦੇਰ ਤੱਕ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਉਨ੍ਹਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਹੀ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਵੇ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਮੇਰਾ ਮੇਰਾ ਨਾਮ
ਹਾਂਜੀ ਕੁਲ ਹਾਂਜੀ ਕੁਲਵਿੰਦਰ ਸਿੰਘ ਜੀ, ਅ, ਕੀ ਮਾਮਲਾ ਆ? ਤੁਸੀਂ ਅੱਜ ਪੱਤਰਕਾਰਾਂ ਨੂੰ ਇੱਥੇ ਸੱਦਿਆ ਆਪਣੇ ਘਰ, ਕੀ ਕਰਨਾ ਜੀ?
ਮੇਰਾ ਪਿੰਡ ਪਾਂਚਟਾ ਜੀ, ਮੈਂ ਕੁਲਵਿੰਦਰ ਸਿੰਘ ਬੋਲਦਾ ਜੀ।
ਜੀ।
ਮੇਰੇ ਭਰਾ ਦੀ ਡੈਥ ਹੋ ਗਈ ਸਤਾਰਾਂ ਤਰੀਕ ਨੂੰ ਅਤੇ ਉਹਦੀ ਨਹਿਰ 'ਚ ਡਿੱਗ ਕੇ ਛਾਲ ਮਾਰ ਕੇ ਡੈਥ ਹੋਈ ਸੀਗੀ।
ਜੀ। ਜੀ।
ਉਹ ਅੱਜ ਕੱਲ੍ਹ ਬੋਡੀ ਮਿਲ ਗਈ ਉਹਨਾਂ ਦੀ ਅਤੇ ਉਹਨਾਂ ਨੂੰ ਪੁਲਿਸ ਚੌਂਕੀ ਇੰਚਾਰਜ ਨੇ ਫਗਵਾੜੇ ਭੇਜ ਦਿੱਤਾ ਗਿਆ ਸਿਵਲ ਹਸਪੀਟਲ ਪੋਸਟਮਾਰਟਮ ਲਈ।
ਜੀ। ਪੋਸਟਮਾਰਟਮ ਲਈ। ਜੀ।
ਅਤੇ ਉਹਨਾਂ ਦਾ ਅੱਜ ਪੋਸਟਮਾਰਟਮ ਕਰਨ ਲਈ ਕਹਿ ਰਹੇ ਸੀ ਸਾਨੂੰ, ਅਤੇ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਪੋਸਟਮਾਰਟਮ ਤਾਂ ਅਸੀਂ ਕਰਾ ਦਿੰਦੇ ਹਾਂ, ਪਰ ਸਾਨੂੰ ਪਹਿਲਾਂ ਬੰਦਾ ਤਾਂ ਉਹ ਪੇਸ਼ ਕਰੋ ਜਿਹੜਾ ਬੰਦੇ ਨੇ ਚਾਰ ਸੌ ਬੀਸੀ ਕੀਤੀ ਆ ਜਾਂ ਜਿਹਦੇ ਕਾਰਨ ਮਰਿਆ ਬੰਦਾ ਸਾਡਾ।
ਜੀ। ਜੀ। ਜੀ ਜੀ।
ਉਹਨੂੰ ਅਸੀਂ ਇਹੀ ਕਿਹਾ ਵੀ ਤੁਸੀਂ ਬੰਦਾ ਹਾਜ਼ਰ ਕਰ ਦਿਓ, ਅਸੀਂ ਪੋਸਟਮਾਰਟਮ ਕਰਾ ਕੇ ਅਸੀਂ ਦਾਗ ਦੇ ਦਿੰਦੇ ਹਾਂ ਬੋਡੀ 'ਤੇ।
ਜੀ।
ਪਰ ਉਹ ਕਹਿ ਹਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਪਾਈ ਇਸ ਚੀਜ਼ 'ਤੇ। ਅਸੀਂ ਉਹਨਾਂ ਨੂੰ ਕਾਰਵਾਈ ਲਈ ਕਿਹਾ ਸੀਗਾ।
ਨਹੀਂ, ਗ੍ਰਿਫਤਾਰੀ ਹੋਈ ਨਹੀਂ ਹਾਲੇ ਤੱਕ
ਨਹੀਂ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਹੁਣ ਕਿੱਦਾਂ ਤੁਹਾਨੂੰ ਪੋਸਟਮਾਰਟਮ ਕਰਨ ਲਈ ਡੈੱਡ ਬੋਡੀ ਦਿੱਤੀ ਹੈ ਜੀ ਕਿ ਕੀ ਕਰਨਾ ਜੀ ਤੁਸੀਂ?
ਨਹੀਂ, ਸਾਨੂੰ ਸੱਦਿਆ ਸੀਗਾ ਵੀ ਸਾਨੂੰ ਕਹਿੰਦੇ ਵੀ ਤੁਸੀਂ ਪੋਸਟਮਾਰਟਮ ਕਰਾਓ ਅਤੇ ਦਾਗ ਦੇ ਦਿਓ।
ਜੀ। ਜੀ।
ਅਸੀਂ ਕਿਹਾ ਵੀ ਹਜੇ ਕੋਈ ਪੋਸਟਮਾਰਟਮ ਨਹੀਂ ਹੋਣਾ, ਕੋਈ ਦਾਗ ਨਹੀਂ ਦੇਣੀ ਜਿੰਨਾ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਜਿੰਨਾ ਤੱਕ ਸਾਡਾ ਬੰਦਾ ਨਹੀਂ
ਜੀ।
ਹੁਣ।
ਲਿਆਂਦਾ ਜਾਵੇ ਫੜ ਕੇ। ਉਹਨੂੰ ਕਈ ਦਿਨ ਹੋ ਗਏ, ਮੈਨੂੰ ਡੇਢ ਦੋ ਮਹੀਨੇ ਹੋ ਗਏ ਖੱਜਲ ਹੁੰਦੇ ਨੂੰ। ਮੈਂ ਇੰਚਾਰਜ ਸਾਹਿਬ ਨੂੰ ਇਹੀ ਕਿਹਾ ਸੀ ਵੀ ਮੈਂ ਪਰਚਾ ਦੇ ਕੇ ਆਇਆ, ਮੈਂ ਉਹਨੂੰ ਇਹੀ ਕਿਹਾ ਸੀ ਵੀ ਤੁਸੀਂ ਇਹਨੂੰ ਸੱਦ ਕੇ, ਇੱਕ ਗੱਡੀ ਆ ਉਹਦੇ ਕੋਲ, ਉਹ ਗੱਡੀ ਸਾਨੂੰ ਮੰਗਵਾ ਦੇ, ਅਸੀਂ ਬੈਂਕ ਨੂੰ ਗੱਡੀ ਦੇ ਕੇ ਆਪਣਾ ਕੰਮ ਖਤਮ ਕਰੀਏ।
ਅੱਛਾ, ਇਹ ਦੱਸਿਓ, ਪਹਿਲੀ ਐਪਲੀਕੇਸ਼ਨ ਕਦ ਦਿੱਤੀ ਸੀ?
ਇਹ ਗੱਡੀ ਜਿਹੜੀ ਆ ਸੋਢੀ ਦੇ ਨਾਲ ਦੇ ਆ?
ਤਕਰੀਬਨ ਮਹੀਨਾ, ਇੱਕ ਮਹੀਨਾ ਦਸ ਕੁ ਦਿਨ ਹੋ ਹੀ ਗਏ ਆ।
ਪਹਿਲਾਂ ਪਹਿਲੀ ਐਪਲੀਕੇਸ਼ਨ ਪਹਿਲੀ ਐਪਲੀਕੇਸ਼ਨ ਕਿੱਥੇ ਦਿੱਤੀ ਸੀ?
ਹਾਂਜੀ, ਪਹਿਲੀ ਐਪਲੀਕੇਸ਼ਨ ਇੱਥੇ ਪਾਂਚਟਾ ਚੌਂਕੀ ਜੀ।
Second application?
ਉਸ ਤੋਂ ਬਾਅਦ ਫਿਰ ਉਹਨੂੰ ਟਾਈਮ ਦਿੱਤਾ ਸੀਗਾ, ਫਿਰ ਉਹ ਆਇਆ ਇੱਕ ਦਿਨ, ਆ ਕੇ ਟਾਈਮ ਲੈ ਕੇ ਚਲਾ ਗਿਆ ਵੀ ਮੈਂ ਸੋਮਵਾਰ, ਮੇਰਾ ਖਿਆਲ ਹੈ ਜੀ ਪੱਚੀ ਛੱਬੀ ਦੀ ਗੱਲ ਹੋ ਗਈ ਇੱਥੇ ਗਈ।
ਹੂੰ ਹਾਂ ਅੱਛਾ।
ਉਹ ਕਹਿੰਦਾ ਜੀ ਮੈਂ ਟਾਈਮ ਮੈਨੂੰ ਦੇ ਦਿਓ ਸੋਮਵਾਰ ਦਾ, ਮੈਂ ਗੱਡੀ ਲੈ ਕੇ ਆਊਂਗਾ।
ਇਸ ਸੰਬੰਧ ਦੇ ਵਿੱਚ ਕੁਲਵਿੰਦ ਜਿਹੜਾ ਕੁਲਦੀਪ ਕੁਮਾਰ ਹੈ, ਉਹਦੇ ਵੱਲੋਂ ਵੀ ਐਪਲੀਕੇਸ਼ਨ ਸੀ ਕੋਈ?
ਸੋਢੀ ਲਾਲ ਕੁਲਦੀਪ ਵੱਲੋਂ ਐਪਲੀਕੇਸ਼ਨ ਸੀ ਵੀ ਗੱਡੀ ਲੈ ਆ ਅਤੇ ਗੱਡੀ ਲਿਆ ਕੇ ਦੇ ਦੇ ਵੀ ਅਸੀਂ ਪੁਲਿਸ ਵਾਲਿਆਂ ਨੂੰ ਉਹਦਾ ਚੌਂਕੀ ਬੈਂਕ ਵਾਲਿਆਂ ਨੂੰ ਦਈਏ, ਬੈਂਕ ਵਾਲੇ ਆਣ ਕੇ ਆਪਣੀ ਕਾਰਵਾਈ ਕਰਨ ਅਤੇ ਆਪਣੇ ਬੈਂਕ ਗੱਡੀ ਲੈ ਜਾਣ।
ਅੱਛਾ, ਠੀਕ ਠੀਕ
ਅਤੇ ਉਸ ਤੋਂ ਬਾਅਦ ਇਹ ਟਾਈਮ ਲੈ ਕੇ ਚਲਾ ਗਿਆ ਸੋਢੀ ਲਾਲ ਸੋਮਵਾਰੀ ਵੀ ਮੈਂ ਸੋਮਵਾਰ ਨੂੰ ਤੁਹਾਨੂੰ ਗੱਡੀ ਜਿਹੜੀ ਆ ਪੇਸ਼ ਕਰੂੰਗਾ, ਵੀ ਗੱਡੀ ਪੇਸ਼ ਕਰਕੇ ਅਤੇ ਮੈਂ ਆਪਣਾ ਜੋ ਵੀ ਬਣਦਾ ਮੈਂ ਕਰ ਦੂੰਗਾ ਹਿਸਾਬ ਕਿਤਾਬ।
ਹੂੰ ਠੀਕ ਹੈ। ਹੂੰ
ਇਹ ਉਸ ਦਿਨ ਤੋਂ ਬਾਅਦ ਅੱਜ ਤਾਈਂ ਮੈਨੂੰ ਨਹੀਂ ਚੌਂਕੀ ਦਿਸਿਆ, ਨਾ ਇੰਚਾਰਜ ਸਾਹਿਬ ਨੇ ਕੋਈ ਉਹਦੇ ਬਾਰੇ ਗੱਲ ਕੀਤੀ ਆ।
ਕੋਈ ਸੁਣਵਾਈ ਨਹੀਂ ਹੋਈ ਕੋਈ?
ਅਤੇ ਮੈਂ ਚੌਂਕੀ ਇੰਚਾਰਜ ਸਾਹਿਬ ਨੂੰ ਇਹ ਕਿਹਾ ਸੀਗਾ ਵੀ ਉਹ ਬੰਦਾ ਰਾਤ ਨੂੰ ਪੈਕਿੰਗ ਪੁਕਿੰਗ ਕਰ ਰਿਹਾ, ਵੀ ਰਾਤ ਨੂੰ ਚਲਾ ਨਾ ਜਾਵੇ, ਉਹਨੇ ਮੈਂ ਚੌਂਕੀ ਇੰਚਾਰਜ ਸਾਹਿਬ ਨੇ ਇਹ ਮੈਨੂੰ ਕਿਹਾ ਸੀ ਵੀ ਉਹ ਬਿਰਲਾ ਟਾਟਾ ਨਹੀਂ ਜਿਹੜਾ ਰਾਤੋਂ ਰਾਤ ਭਾਗ ਜਾਊ, ਦੌੜ ਜਾਊਗਾ ਇੱਥੋਂ।
ਹੁਣ ਤੁਹਾਡੀ ਮੰਗ ਕੀ ਹੈ?
ਹੁਣ ਮੰਗ ਤਾਂ ਇਹ ਹੈ ਜੀ, ਸਾਨੂੰ ਬੰਦਾ ਹਾਜ਼ਰ ਚਾਹੀਦਾ ਚੌਂਕੀ, ਬਸ ਸਾਡਾ ਜੋ ਵੀ ਆ ਹਿਸਾਬ ਕਿਤਾਬ ਉਹ ਕਰੇ। ਸਾਨੂੰ ਨਹੀਂ ਪਤਾ ਗੱਡੀ ਕਿਹਦੇ ਕੋਲ ਆ, ਸਾਨੂੰ ਨਹੀਂ ਪਤਾ ਲੋਨ ਕਿੱਦਾਂ ਲਿਆ ਉਹਨੇ, ਕਿੱਦਾਂ ਨਹੀਂ, ਇਹ ਚਾਰ ਸੌ ਵੀਹ ਸੀ 'ਚ ਲਿਆ। ਸਾਨੂੰ ਤਾਂ ਇਨਸਾਫ ਚਾਹੀਦਾ।
ਕੀ ਮਾਮਲਾ ਆ? ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਰਨਾ ਜੀ?
ਅਸੀਂ ਇਸ ਕਰਕੇ ਇਕੱਠੇ ਹੋਏ ਆ ਜੀ, ਸਾਡਾ ਜਿਹੜਾ ਸਾਡੇ ਜੇਠ ਦਾ ਲੜਕਾ ਸੀ, ਉਹਦੀ ਡੈਥ ਹੋ ਗਈ ਆ, ਨਹਿਰ 'ਚ ਛਾਲ ਮਾਰ ਦਿੱਤੀ, ਕਿਉਂਕਿ ਉਹਦੇ ਸਿਰ ਸੋਢੀ ਲਾਲ ਨੇ ਪੈ ਕਰਜ਼ਾ ਪਾ ਦਿੱਤਾ ਅੱਠ ਲੱਖ ਅੱਗੇ ਸੱਤ ਲੱਖ ਅੱਸੀ ਹਜ਼ਾਰ ਰੁਪਈਆ।
ਜੀ। ਜੀ।
ਜਦੋਂ ਉਹਨਾਂ ਨੂੰ ਕੁਛ ਨਹੀਂ ਸੀ ਪਤਾ, ਨਾ ਤਾਂ ਉਹਦੇ ਅਕਾਊਂਟ 'ਚ ਕੋਈ ਪੈਸਾ ਆਇਆ ਅਤੇ ਨਾ ਹੀ ਉਹਨੂੰ ਪਤਾ ਕਿੱਥੇ ਪੈਸਾ ਹੈਗਾ ਕਿੱਥੇ ਨਹੀਂ, ਨਾ ਗੱਡੀ ਦਾ ਹੀ ਪਤਾ ਸੀਗਾ।
ਜੀ।
ਅਤੇ ਜਦੋਂ ਗੱਡੀ ਵਾਲੇ ਮੰਗ ਕਰਨ ਆ ਗਏ ਕਿ ਸਾਨੂੰ ਕਿਸ਼ਤਾਂ ਦਿਓ, ਅਤੇ ਮੁੰਡੇ ਦੇ ਹੋਸ਼ ਉੱਡ ਗਏ ਕਿ ਨਾ ਤਾਂ ਮੇਰੇ ਕੋਲ ਗੱਡੀ ਦਾ ਪਤਾ, ਨਾ ਮੈਂ ਲੈਣ ਗਿਆ ਅਤੇ ਨਾ ਹੀ ਮੇਰੇ ਕੋਲ ਪੈਸਾ ਕੋਈ ਆਇਆ, ਅਤੇ ਐਡੀ ਵੱਡੀ ਰਕਮ ਮੇਰੇ ਕੋਲ ਕਿੱਦਾਂ ਮੇਰੇ ਸਿਰ ਪੈ ਗਈ ਆ।
ਜੀ। ਜੀ। ਜੀ।
ਅਤੇ ਇਹਨਾਂ ਨੇ ਇਸ ਕਰਕੇ ਝਾਂਸਾ ਦਿੱਤਾ ਸੀ ਕਿ ਤੇਰੀ ਘਰ ਵਾਲੀ ਬਿਮਾਰ ਆ ਅਤੇ ਤੈਨੂੰ ਮੈਂ ਦੁਬਈ ਭੇਜ ਦੇਵਾਂਗਾ ਅਤੇ ਤੇਰੇ ਘਰ ਵਾਲੇ ਦਾ ਮੈਂ ਇਲਾਜ ਕਰਾ ਲਾਂਗਾ, ਚਾਰ ਲੱਖ ਰੁਪਇਆ ਚੁੱਕ ਲੈਂਦੇ ਹਾਂ, ਦੋ ਲੱਖ ਰੁਪਇਆ ਮੈਂ ਰੱਖ ਲੂੰਗਾ ਅਤੇ ਦੋ ਲੱਖ ਰੁਪਇਆ ਮੈਂ ਤੈਨੂੰ ਇੱਦਾਂ ਕਰਕੇ ਬਾਹਰ ਭੇਜ ਦੂੰਗਾ, ਨਾਲੇ ਤੇਰੇ ਘਰ ਵਾਲੀ ਦਾ ਮੈਂ ਇਲਾਜ ਕਰਾ ਦੂੰਗਾ।
ਜੀ। ਜੀ।
ਅਤੇ ਜ ਜਦ ਕਿ ਇੱਦਾਂ ਹੋਣ 'ਤੇ ਇਹਨੇ ਮੰਨ ਲਿਆ ਵੀ ਚੱਲ ਕੋਈ ਗੱਲ ਨਹੀਂ, ਨਾਲੇ ਮੈਂ ਬਾਹਰ ਚੱਲ ਜੂ, ਨਾਲੇ ਮੇਰੇ ਘਰ ਵਾਲੇ ਦਾ ਇਲਾਜ ਹੋਊਗਾ। ਵਿਚਾਰੇ ਇਹ ਭੋਲੇ ਸੀਗੇ, ਅਨਪੜ੍ਹ ਦੋਨੇ ਆ, ਸਿਰਫ ਸਾਈਨ ਹੀ ਆਉਂਦੇ ਸੀ। ਇਹਨੇ ਜਿੱਥੇ ਦੇਖਿਆ ਉੱਥੇ ਹੀ ਇਹਨੇ ਸਾਈਨ ਕਰਵਾਏ ਇਸ ਮੁੰਡੇ ਨੇ, ਸੋਢੀ ਲਾਲ ਨੇ।
ਜੀ।
ਅਤੇ ਨਾਲ ਹੀ ਇਹਦੇ ਘਰ ਵਾਲੀ ਬੈਠੀ ਸੀਗੀ, ਨਾ ਇਹਦੇ ਘਰ ਵਾਲੀ ਨੇ ਕਿਹਾ ਕਿ ਇੰਨੇ ਗਰੀਬ ਆ, ਜੁੱਤੀ ਲੈਣ ਨੂੰ ਪੈਸੇ ਹੈ ਨਹੀਂ ਗੇ। ਅਤੇ ਨਾਲੇ ਇਹ ਕਹਿਣ ਡਿਆ ਕਿ ਜਿੱਦਣ ਇਹਨੂੰ ਲੈ ਕੇ ਗਿਆ ਹਸਪਤਾਲ, ਦਸ ਰੁਪਈਏ ਇਹਦੇ ਜੇਬ 'ਚੋਂ ਨੀ ਨਿਕਲੇ। ਤਾਂ ਵੀ ਇਸ ਕੰਜਰ ਨੇ, ਇਹ ਬਿਮਾਰੀ ਪੈਣੇ ਨੇ ਰਤਾ ਨਹੀਂ ਸੋਚਿਆ ਕਿ ਸਾਡਾ ਮੁੰਡਾ ਇੰਨਾ ਗਰੀਬ ਆ। ਤਾਂ ਵੀ ਇਸ ਬੰਦੇ ਨੇ ਉਹਦੇ ਸਿਰ 'ਤੇ ਇੰਨਾ ਵੱਡਾ ਕਰਜ਼ਾ ਪਾ ਦਿੱਤਾ ਕਿ ਮੁੰਡਾ ਸਾਡਾ ਡਿਪਰੈਸ਼ਨ 'ਚ ਚਲੇ ਗਿਆ।
ਜੀ।
ਕਿੱਦਾਂ ਕਿ ਉਹਦੇ ਕੋਲ ਗੱਡੀ ਦੇਣ ਲਈ ਨਾ ਗੱਡੀ ਦਾ ਪਤਾ, ਨਾ ਉਹਨੂੰ ਪੈਸੇ ਦਾ ਪਤਾ, ਅਤੇ ਮੁੰਡੇ ਸਾਡੇ ਨੇ ਇੰਨਾ ਇਹਨੇ ਜ਼ੋਰ ਪਾਇਆ, ਮਰਨ ਦੇ ਮਜਬੂਰ ਕਰ ਦਿੱਤਾ, ਜਿਹੜਾ ਉਹਨੇ ਆਪਣੀ ਜੀਵਨ ਹੱਤਿਆ ਕੀਤੀ ਨਹਿਰ ਵਿੱਚ ਛਾਲ ਮਾਰ ਕੇ।
ਹੁਣ ਪੋਸਟ ਹੁਣ ਪੋਸਟਮਾਰਟਮ ਕਰਾਉਣ ਲਈ ਤੁਸੀਂ ਬੋਡੀ ਸਿਵਲ ਹਸਪੀਟਲ ਰੱਖੀ ਗਈ ਸੀ, ਅੱਜ ਰੋਕਿਆ ਗਿਆ ਉਹਨਾਂ ਨੂੰ, ਤੇ ਕੀ ਕਾਰਨ ਆ ਜੀ ਹੁਣ?
ਹਾਂਜੀ, ਨਹੀਂ ਜੀ, ਅਸੀਂ ਉਹਦੀ ਮਤਲਬ ਕਿ ਡੈੱਡ ਬੋਡੀ ਅਸੀਂ ਨਾ ਤਾਂ ਅੱਜ ਘਰ ਲੈ ਕੇ ਆਉਣੀ ਆ ਅਤੇ ਨਾ ਹੀ ਅਸੀਂ ਉਹਦਾ ਸੰਸਕਾਰ ਕਰਨਾ, ਨਾ ਹੀ ਅਸੀਂ ਉਹਦੇ ਪੋਸਟਮਾਸਟਮ ਹੋਣ ਦੇਣਾ।
ਜੀ। ਤੇ ਕੀ
ਜਿੱਦਾਂ ਕਿ ਇਸ ਕਰਕੇ ਜਦ ਤੱਕ ਸਾਡੇ ਕੋਲ ਸੋਢੀ ਲਾਲ ਜਾਂ ਉਹਦੇ ਘਰ ਵਾਲੀ ਵੀ ਜਦ ਤੱਕ ਸਾਡੇ ਸਾਹਮਣੇ ਨਹੀਂ ਆਉਂਦੇ, ਜਦ ਤੱਕ ਸਾਨੂੰ ਸਾਰਾ ਹਿਸਾਬ ਕਿਤਾਬ ਨਹੀਂ ਦਿੰਦੇ, ਉਹਨਾਂ ਚੱਕਰ ਅਸੀਂ ਲੋ ਬੋਡੀ ਨੂੰ ਹੱਥ ਨਹੀਂ ਲਗਾਉਣਾ। ਜੇ ਭਾਵੇਂ ਸਾਡਾ ਦਸ ਦਿਨ ਬੋਡੀ ਪਈ ਰਵੇ, ਚਾਹੇ ਸਾਡੀ ਵੀਹ ਦਿਨ ਬੋਡੀ ਪਈ ਰਵੇ।
ਤੇ ਪਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਸਾਡੀ ਕਿ ਜਿੰਨਾ ਕਰਜ਼ਾ ਆ, ਜਿੰਨਾ ਕਰਜ਼ਾ ਇਹ ਸਾਰਾ ਇਹ ਕਰੇ ਹਿਸਾਬ ਕਿਤਾਬ, ਇਹ ਦੇਵੇ ਪੈਸੇ, ਇਹਨੇ ਚੱਕਿਆ ਇਹੀ ਦੇਵੇ। ਅਤੇ ਨਾਲੇ ਸਾਡੀ ਘਰ ਜਿਹੜੀ ਸਾਡੀ ਨੂੰਹ ਆ, ਇਹਦਾ ਘਰ ਵਾਲਾ ਮਰ ਗਿਆ, ਇਹਦਾ ਕੋਈ ਵਾਲੀ ਵਾਰਸ ਨਾ ਇਹਦੀ ਧੀ ਤੇ ਨਾ ਇਹਦਾ ਪੁੱਤ, ਉਹਦਾ ਵੀ ਖਰਚਾ ਇਹੀ ਚੱਕੇ।
ਜੀ।
ਬਸ ਸਾਡੀ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ। ਪਹਿਲੀ ਗੱਲ ਤਾਂ ਉਹਦੀ ਹਰ ਹਾਲਤ ਦੇ ਵਿੱਚ ਜਿਹੜੇ ਇੱਥੋਂ ਦੇ ਹੈਗੇ ਆ ਮੁਲਾਜ਼ਮ, ਵੱਡੇ ਤੋਂ ਵੱਡਾ ਅਫਸਰ, ਉਹਦੀ ਉਹਨੂੰ ਗ੍ਰਿਫਤਾਰ ਕਰਕੇ ਇੱਥੇ ਲਿਆਉਣ, ਜਿੱਥੇ ਵੀ ਉਹ ਫਿਰਦਾ ਆ। ਜੇ ਉਹ ਨਹੀਂ ਅਗਰ ਲੈ ਕੇ ਆਉਂਦੇ, ਅਸੀਂ।
ਧਰਨਾ ਜਿੱਥੇ ਵੀ ਕਹਿਣਗੇ ਨਾਲ ਦੇ ਸਾਡੇ ਮੈਂਬਰ, ਅਸੀਂ ਉੱਥੇ ਧਰਨਾ ਲਾਵਾਂਗੇ, ਨਹੀਂ ਤਾਂ ਅਸੀਂ ਉੱਪਰ ਅਫਸਰਾਂ ਦੇ ਕੋਲ ਜਾਵਾਂਗੇ ਵੱਡੇ ਉੱਚੀ ਜਗ੍ਹਾ ਤੇ। ਉਸੋਂ ਅਸੀਂ ਹੁਣ ਮੰਗ ਕਰਾਂਗੇ ਇਹੀ ਕਿ ਸਾਡਾ ਇਨਸਾਫ ਕੀਤਾ ਜਾਵੇ, ਇਸ ਕੰਜਰ ਨੂੰ ਫੜਿਆ ਜਾਵੇ। ਜੇ ਅੱਜ ਸਾਡੇ ਨਾਲ ਕੀਤੀ ਆ, ਕੱਲ ਹੋਰ ਗਰੀਬਾਂ ਮਾਰ ਹੋਊਗੀ।